Varinder Ghuman ਦੀ ਅੱਜ ਅੰਤਿਮ ਅਰਦਾਸ ਹੈ। ਅਹ ਦੱਸਦੀ ਕਿ ਨੌਂ ਅਕਤੂਬਰ ਨੂੰ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਤਾਂ ਹਰ ਕੋਈ ਬੇਹੱਦ ਸਦਮੇ ਦੇ ਵਿੱਚ ਆ। ਅੱਜ ਅੰਤਿਮ ਅਰਦਾਸ ਮੌਕੇ ਵੀ ਹਰ ਕੋਈ ਸਦਮੇ ਦੇ ਵਿੱਚ ਹੈ। ਤਾਂ ਉਹਨਾਂ ਦੇ ਪਿਤਾ ਜੀ ਪਹੁੰਚ ਚੁੱਕੇ ਨੇ, ਕਿਉਂਕਿ ਬੇਹੱਦ ਔਖਾ ਵਕਤ ਹੁੰਦਾ ਹੈ ਪਰਿਵਾਰ ਤੇ ਅਹ ਜਦੋਂ ਇਸ ਤਰ੍ਹਾਂ ਭਰੀ ਜਵਾਨੀ ਦੇ ਵਿੱਚ ਪੁੱਤਰ ਦਾ ਚਲੇ ਜਾਣਾ ਤਾਂ ਬਹੁਤ ਦੁਖਦਾਈ ਹੈ। ਤਾਂ ਬੇਹੱਦ ਬਾਪੂ ਜੀ ਬਹੁਤ ਔਖਾ ਵੇਲਾ ਜੀ।
ਕੀ ਕਰ ਸਕਦਾ ਬੇਟਾ?
ਠੀਕ ਹੈ ਜੀ। ਕਿਉਂਕਿ ਪਹਿਲਾਂ ਜੇ ਗੱਲ ਕਰੀਏ ਤਾਂ ਵਰਿੰਦਰ ਦੇ ਵੀਰ ਚਲੇ ਗਏ, ਤੁਹਾਡੇ ਪਤਨੀ ਚਲੇ ਗਏ, ਤਾਂ ਇਹ ਵਕਤ ਤਾਂ ਮੈਨੂੰ ਲੱਗਦੀ ਅਹ, ਨਾ ਝੱਲਣ ਵਾਲਾ ਵਕਤ।
ਪਤਾ ਹੀ ਹੈ।
ਠੀਕ ਹੈ ਜੀ। ਤਾਂ ਬੇਹੱਦ ਭਾਵੁਕ ਨੇ Varinder Ghuman ਦੇ ਪਿਤਾ ਜੀ, ਕਿਉਂਕਿ ਕੋਈ ਵੀ ਬਾਪ ਹੋਵੇ ਆਪਣੇ ਪੁੱਤ ਨੂੰ ਬੜੀਆਂ ਰੀਝਾਂ ਦੇ ਨਾਲ ਚਾ ਦੀਪ ਸੰਦੀਪ Varinder Ghuman ਦੀ ਅੱਜ ਅੰਤਿਮ ਅਰਦਾਸ ਹੈ। ਅਹ ਦੱਸਦੀ ਕਿ ਨੌਂ ਅਕਤੂਬਰ ਨੂੰ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਤਾਂ ਹਰ ਕੋਈ ਬੇਹੱਦ ਸਦਮੇ ਦੇ ਵਿੱਚ ਆ। ਅੱਜ ਅੰਤਿਮ ਅਰਦਾਸ ਮੌਕੇ ਵੀ ਹਰ ਕੋਈ ਸਦਮੇ ਦੇ ਵਿੱਚ ਹੈ। ਤਾਂ ਉਹਨਾਂ ਦੇ ਪਿਤਾ ਜੀ ਪਹੁੰਚ ਚੁੱਕੇ ਨੇ, ਕਿਉਂਕਿ ਬੇਹੱਦ ਔਖਾ ਵਕਤ ਹੁੰਦਾ ਹੈ ਪਰਿਵਾਰ ਤੇ ਅਹ ਜਦੋਂ ਇਸ ਤਰ੍ਹਾਂ ਭਰੀ ਜਵਾਨੀ ਦੇ ਵਿੱਚ ਪੁੱਤਰ ਦਾ ਚਲੇ ਜਾਣਾ ਤਾਂ ਬਹੁਤ ਦੁਖਦਾਈ ਹੈ। ਤਾਂ ਬੇਹੱਦ ਬਾਪੂ ਜੀ ਬਹੁਤ ਔਖਾ ਵੇਲਾ ਜੀ।
ਕੀ ਕਰ ਸਕਦਾ ਬੇਟਾ?
ਠੀਕ ਹੈ ਜੀ। ਕਿਉਂਕਿ ਪਹਿਲਾਂ ਜੇ ਗੱਲ ਕਰੀਏ ਤਾਂ ਵਰਿੰਦਰ ਦੇ ਵੀਰ ਚਲੇ ਗਏ, ਤੁਹਾਡੇ ਪਤਨੀ ਚਲੇ ਗਏ, ਤਾਂ ਇਹ ਵਕਤ ਤਾਂ ਮੈਨੂੰ ਲੱਗਦੀ ਅਹ, ਨਾ ਝੱਲਣ ਵਾਲਾ ਵਕਤ।
ਪਤਾ ਹੀ ਹੈ।
ਠੀਕ ਹੈ ਜੀ। ਤਾਂ ਬੇਹੱਦ ਭਾਵੁਕ ਨੇ Varinder Ghuman ਦੇ ਪਿਤਾ ਜੀ, ਕਿਉਂਕਿ ਕੋਈ ਵੀ ਬਾਪ ਹੋਵੇ ਆਪਣੇ ਪੁੱਤ ਨੂੰ ਬੜੀਆਂ ਰੀਝਾਂ ਦੇ ਨਾਲ, ਚਾਵਾਂ ਦੇ ਨਾਲ ਪਾਲਦਾ ਏ, ਅਹ ਕਿਉਂਕਿ ਹਰ ਇੱਕ ਬਾਪ ਨੂੰ ਮਾਣ ਹੁੰਦਾ ਹੈ ਆਪਣੇ ਪੁੱਤ ਤੇ ਕਿ ਪੁੱਤ ਜਦੋਂ ਵੱਡਾ ਹੋਵੇਗਾ ਤਾਂ ਉਸਦੇ ਬੁਢਾਪੇ ਦੇ ਵਿੱਚ ਸਹਾਰਾ ਬਣੇਗਾ। ਪਰ ਬਾਪ ਨੂੰ ਨਹੀਂ ਪਤਾ ਸੀ ਕਿ ਇਸ ਜਵਾਨ ਜਵਾਨੀ ਵਾਲੇ ਪੁੱਤ ਨੂੰ, ਇਸ ਜਵਾਨ ਪੁੱਤ ਨੂੰ ਦੀ ਅਰਥੀ ਨੂੰ ਮੋਢਾ ਦੇਣਾ ਪਵੇਗਾ। ਬੇਹੱਦ ਦੁਖਦਾਈ ਵਕਤ ਹੁੰਦਾ ਹੈ ਪਰਿਵਾਰ ਤੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਭਾਵੁਕ ਵੇਲਾ ਹੈ, ਕਿਉਂਕਿ ਜੇ ਗੱਲ ਕਰੀਏ ਤਾਂ Varinder Ghuman ਦੇ ਪਹਿਲਾਂ ਭਰਾ ਚਲੇ ਜਾਂਦੇ ਨੇ, ਅ, ਉਸ ਤੋਂ ਪਹਿਲਾਂ ਉਹਨਾਂ ਦੀ ਮਾਤਾ ਜੀ ਚਲੇ ਜਾਂਦੇ ਨੇ, ਤਾਂ ਹੁਣ Varinder Ghuman ਖੁਦ ਆਪ ਇਸ ਸੰਸਾਰ ਨੂੰ ਅਲਵਿਦਾ ਗਏ ਨੇ। ਅ, ਤਾਂ ਬੇਹੱਦ ਭਾਵੁਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅ, ਗੁਰਦੁਆਰਾ ਸਾਹਿਬ ਤੋਂ, ਜਲੰਧਰ ਤੋਂ। ਮਾਡਲ ਹਾਊਸ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਿੰਘ ਸਭਾ ਸਾਹਿਬ, ਤਾਂ ਉੱਥੋਂ ਦੀਆਂ ਤਸਵੀਰਾਂ ਨੇ, ਬੇਹੱਦ ਭਾਵੁਕ ਤਸਵੀਰਾਂ ਨੇ। Varinder Ghuman ਦੇ ਪਿਤਾ ਜੀ ਬਹੁਤ ਔਖੇ ਵਕਤ ਚੋਂ ਨਿਕਲੇ ਨੇ, ਸਭ ਉਹਨਾਂ ਨੂੰ ਮਿਲ ਰਹੇ ਨੇ। ਲਗਾਤਾਰ ਤਸਵੀਰਾਂ Daily Post Punjabi ਤੇ ਐਕਸਕਲੂਸਿਵ ਤਸਵੀਰਾਂ। ਤਾਂ ਬੋਲਿਆ ਨਹੀਂ ਜਾ ਰਿਹਾ ਪਿਤਾ ਤੋਂ, ਕਿਉਂਕਿ ਬੋਲਣ ਵੀ ਕੀ, ਕਿਉਂਕਿ ਪੁੱਤ ਦਾ ਘਾਟਾ ਬਹੁਤ ਵੱਡਾ ਘਾਟਾ ਹੁੰਦਾ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਤਰ੍ਹਾਂ ਇਸ ਬੁਰੀ ਤਰੀਕੇ ਦੇ ਨਾਲ ਟੁੱਟ ਚੁੱਕੇ ਨੇ। ਬੇਹੱਦ ਔਖਾ ਵਕਤ ਹੈ ਪਰਿਵਾਰ ਤੇ, ਕਿਉਂਕਿ Varinder Ghuman ਉਹ ਨਾਮ ਬਾਡੀ ਬਿਲਡਿੰਗ ਦੇ ਵਿੱਚ ਜਿਸ ਨੂੰ ਦੇਖ ਕੇ ਬਹੁਤ ਸਾਰੇ ਨੌਜਵਾਨਾਂ ਨੇ ਬਾਡੀ ਬਿਲਡਿੰਗ ਦੇ ਵਿੱਚ ਆਪਣਾ ਕੈਰੀਅਰ ਸ਼ੁਰੂ ਕੀਤਾ ਜਾਂ ਬਾਡੀ ਬਿਲਡਿੰਗ ਖੇਤਰ ਦੇ ਵਿੱਚ ਆਏ। ਤਾਂ ਬੇਹੱਦ ਭਾਵੁਕ ਵਕਤ ਹੈ।
Daily Post Punjabi ਦੇ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। Varinder Ghuman ਦੀ ਅੱਜ ਅੰਤਿਮ ਅਰਦਾਸ ਹੈ, ਅੰਤਿਮ ਅਰਦਾਸ ਤੋਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ।